ਗਾਇਸ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਮੈਂ ਵੀ ਠੀਕ ਹਾਂ। ਸਵਾਗਤ ਹੈ ਤੁਹਾਡਾ Barn Family Vlog ਵਿੱਚ। ਅੱਜ ਮੰਮਾ ਹੈ ਨਹੀਂ ਗੇ ਘਰੇ ਤੇ ਅੱਜ ਵਲੌਗ ਮੈਂ ਬਣਾਉਂਗੀ। ਹਜੇ ਪਰ ਮੰਮਾ ਨੂੰ ਪਤਾ ਤਾਂ ਨਹੀਂ ਹੈਗਾ, ਬਟ ਮੈਂ ਬਣਾਉਂਗੀ। ਔਰ ਮੰਮਾ ਗਏ ਹੋਏ ਹੈ ਮਤਲਬ ਭੋਗ ਤੇ। ਝਾੜੂ ਵਗੈਰਾ ਲਗਾ ਲਿਆ, ਹੁਣ ਮੈਂ ਪੋਚਾ ਲਗਾਉਂਗੀ। ਬਣੇ ਰਹੋ ਵਲੌਗ ਦੇ ਨਾਲ।
ਹਾਂਜੀ, ਇੱਥੇ ਲੱਗ ਗਈ ਸੀਗੀ ਸਹਿਜ ਪੋਚਾ ਲਗਾਉਣ, ਕਿਉਂਕਿ ਅਸੀਂ ਗਏ ਹੋਏ ਸੀਗੇ ਭੋਗ 'ਤੇ। ਅਤੇ ਤੁਹਾਨੂੰ ਦੱਸਿਆ ਸੀਗਾ ਵੀ ਮੇਰੀ ਰਿਸ਼ਤੇਦਾਰੀ 'ਚ ਮਾਸੜ ਜੀ ਦੀ ਡੈਥ ਹੋ ਗਈ ਸੀਗੀ ਅਤੇ ਬਾਕੀ ਸਾਰੇ ਕੰਮ ਮੈਂ ਕਰ ਗਈ ਸੀਗੀ, ਡਸਟਿੰਗ ਵਗੈਰਾ ਸਾਰਾ ਕੁਛ ਕਰਕੇ ਗਈ ਸੀਗੀ। ਬਸ ਸਹਿਜ ਕਹਿੰਦੀ ਮੰਮਾ ਝਾੜੂ ਪੋਚਾ ਮੈਂ ਲਗਾਉਂਗੀ ਵੀ ਤੁਸੀਂ ਚਲੇ ਜਾਓ। ਫਿਰ ਮੈਂ ਕਿਹਾ ਚੱਲ ਵੀ ਇਹਦਾ ਮਨ ਆ, ਮੈਂ ਕਿਹਾ ਚਲੋ ਲਗਾ ਲੈਣ ਦਿਓ ਵੀ। ਫਿਰ ਕਹਿੰਦੀ ਮੰਮਾ ਮੈਂ ਅੱਜ ਲਗਾਉਣਾ ਏ। ਅਤੇ ਸਾਡੇ ਜਾਣ ਤੋਂ ਬਾਅਦ ਫਿਰ ਇਹਨੇ ਝਾੜੂ ਪੋਚਾ ਲਗਾਇਆ ਸੀਗਾ। ਅਤੇ ਇਹਨੂੰ ਬਸ ਜੀ ਚਾਅ ਆ ਹਲੇ ਬੱਚਿਆਂ ਨੂੰ, ਜਦ ਨੂੰ ਕਰਨ ਦਾ ਟਾਈਮ ਆਉਣਾ ਫਿਰ ਕਰਨਾ ਵੀ ਨਹੀਂ ਹੈਗਾ। ਹੁਣ ਬੱਚਿਆਂ ਨੂੰ ਚਾਅ ਆ ਬਸ ਕਰਨ ਦਾ। ਪਰ ਪਹਿਲਾਂ ਨਹੀਂ ਸੀ ਇਹ ਹੱਥ ਕਿਸੇ ਕੰਮ ਨੂੰ ਇੰਨਾ ਲਾਉਂਦੀ ਹੁੰਦੀ। ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹਨੇ ਕੋਈ ਕੰਮ ਨਹੀਂ ਕਰਿਆ ਕਰਨਾ ਹੈਗਾ, ਬਟ ਹੁਣ ਲੱਗ ਗਈ ਆਪਣੇ ਆਪ ਕੰਮ ਕਰਨ। ਹੁਣ ਤਾਂ ਹਰੇਕ ਕੰਮ ਕਰ ਲੈਂਦੀ ਆ ਵੀ ਮਤਲਬ ਕਿ ਇਹਨੂੰ ਸ਼ੌਂਕ ਆ ਕੁਕਿੰਗ ਕਰਨ ਦਾ, ਇਹਨੂੰ ਬਹੁਤ ਜ਼ਿਆਦਾ ਸ਼ੌਂਕ ਆ ਕੁਕਿੰਗ ਦੇ ਵਿੱਚ। ਤਾਂ ਇਹਨੂੰ ਇਹ ਹੁੰਦਾ ਵੀ ਮੈਂ ਆਹ ਵੀ ਬਣਾ ਕੇ ਖਵਾਵਾਂ, ਆਹ ਵੀ ਬਣਾ ਲਵਾਂ। ਇਹਨੂੰ ਬਹੁਤ ਸ਼ੌਂਕ ਹੋ ਗਿਆ ਹੁਣ। ਅਤੇ ਇੱਥੇ ਸਹਿਜ ਨਹਾ ਧੋ ਕੇ ਆਪਣਾ ਫ੍ਰੀ ਹੋ ਕੇ ਲੱਗ ਗਈ ਸੀਗੀ ਆਪਣੇ ਪ੍ਰੋਜੈਕਟ ਤਿਆਰ ਕਰਨ, ਕਿਉਂਕਿ ਜਿਹੜੇ ਇਹਦੇ ਪ੍ਰੋਜੈਕਟ ਵਗੈਰਾ ਰਹਿੰਦੇ ਸੀਗੇ ਉਹ ਕਰਨ ਲੱਗੀ ਹੋਈ ਸੀਗੀ ਤਿਆਰ, ਕਿਉਂਕਿ ਇਹਨਾਂ ਨੇ ਪਹਿਲਾਂ ਨਹੀਂ ਹੱਥ ਲਾਇਆ ਹੈਗਾ। ਤੁਹਾਨੂੰ ਮੈਂ ਦੱਸਿਆ ਸੀਗਾ ਪਹਿਲਾਂ ਤਾਂ ਬਸ ਇਹਨਾਂ ਨੂੰ ਇਹ ਹੋ ਗਿਆ ਵੀ ਛੁੱਟੀਆਂ ਨੇ ਖੇਡੀਏ, ਛੁੱਟੀਆਂ 'ਤੇ ਜਾਣਾ ਅਸੀਂ ਬਸ, ਵੀ ਨਾਨੀ ਘਰ ਜਾਣਾ ਹੈ, ਹੈ ਨਾ, ਇੰਨਾ ਹੋ ਜਾਂਦਾ ਬੱਚਿਆਂ ਨੂੰ। ਚਲੋ ਹੁਣ ਆਪੇ ਲੱਗੀ ਹੋਈ ਸੀਗੀ। ਅੱਜ ਇਹਨੇ ਥੋੜ੍ਹਾ ਜਿਹੜਾ ਰਹਿੰਦਾ ਸੀਗਾ ਉਹ ਕਰ ਲਿਆ ਸੀ, ਜ਼ਿਆਦਾ ਨਹੀਂ ਸੀ ਰਹਿੰਦਾ, ਕਰ ਲਿਆ ਸੀ ਪੂਰਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn Family Vlogs ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ, ਤਰੀਕ ਹੈਗੀ ਆ 3। ਤੇ ਅੱਜ ਕੋਈ ਮੈਂ ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਮੈਂ ਗਈ ਹੋਈ ਸੀਗੀ ਭੋਗ 'ਤੇ। ਤੁਹਾਨੂੰ ਦੱਸਿਆ ਸੀਗਾ ਵੀ ਰਿਸ਼ਤੇਦਾਰੀ 'ਚ ਮਾਸੜ ਜੀ ਲੱਗਦੇ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀਗੀ ਅਤੇ ਉੱਥੇ ਅੱਜ ਭੋਗ ਸੀਗਾ। ਮੈਂ ਉੱਥੇ ਭੋਗ 'ਤੇ ਗਈ ਹੋਈ ਸੀਗੀ ਸਹਿਜ ਦੇ ਪਾਪਾ ਨਾਲ। ਅਤੇ ਬੱਚੇ ਅੱਜ ਘਰੇ ਸੀਗੇ, ਫਿਰ ਅਸੀਂ ਬੱਚਿਆਂ ਨੂੰ ਲੈ ਕੇ ਨਹੀਂ ਸੀ ਗਏ ਕਿਉਂਕਿ ਇਹਨਾਂ ਨੇ ਹੋਮਵਰਕ ਵਗੈਰਾ ਕਰਨਾ ਸੀਗਾ, ਤਾਂ ਕਰਕੇ ਘਰੇ ਸੀਗੇ। ਅਤੇ ਹੁਣ ਮੈਂ ਲੱਗੀ ਹੋਈ ਹਾਂ ਜੀ ਚਾਹ ਬਣਾਉਣ ਅਤੇ ਅਭਿਜੋਤ ਚੱਲਿਆ ਹੁਣ ਨਹਾਉਣ, ਕਿਉਂਕਿ ਹੁਣ ਉਹ ਨਹਾਊਗਾ ਫਿਰ ਗਰਮ ਗਰਮ ਆ ਕੇ ਚਾਹ ਪੀ ਲੂਗਾ। ਉਹਨੂੰ ਮੈਂ ਕਿਹਾ ਸਿਰ ਨਹਾ ਲਾ, ਸਵੇਰੇ ਇਹਨਾਂ ਦੇ ਸਕੂਲ ਹੋ ਜਾਣੇ ਆ ਓਪਨ। ਤੇ ਸਹਿਜ ਨੂੰ ਮੈਂ ਹੁਣ ਦੇ ਦੂੰਗੀ ਚਾਹ। ਉਹ ਕਹਿੰਦੀ ਮੰਮਾ ਚਾਹ ਪੀਣੀ ਆ। ਵੈਸੇ ਤਾਂ ਟਾਈਮ ਤਾਂ ਬਹੁਤ ਹੋ ਗਿਆ। ਆ ਕੇ ਨਾ ਮੇਰੀ ਅੱਖ ਜਿਹੀ ਲੱਗ ਗਈ ਸੀਗੀ, ਆ ਕੇ ਮੈਂ ਥੋੜ੍ਹਾ ਜਿਹਾ ਸੋ ਗਈ ਕਿਉਂਕਿ ਮੈਂ ਰਾਤ ਨਾ ਸਾਜਰੇ, ਸਵੇਰੇ ਸਾਜਰੇ ਜੇ ਉੱਠ ਗਈ ਸੀਗੀ, ਰਾਤ ਸੁੱਤੀ ਵੀ ਲੇਟ ਸੀਗੀ। ਤੇ ਤਾਂ ਕਰਕੇ ਨਾ। ਬੋਲ ਪੁੱਤ, ਬੋਲ, ਬੋਲ।
ਨਹੀਂ, ਤੂੰ ਸਾਜਰੇ ਉੱਠਿਆ, ਮੈਂ ਤਾਂ ਤੁਹਾਡੀ ਐਕਟਿੰਗ ਕਰ ਰਿਹਾ ਸੀ।
ਐਕਟਿੰਗ ਕਰ।
ਅੱਜ ਮੈਂ ਵਲੌਗ
ਐਕਟਿੰਗ ਕਰਦੇ, ਕਹਿੰਦਾ ਐਕਟਿੰਗ।
ਐਕਟਿੰਗ।
ਕੀ ਕਰਦੇ ਆ ਪੁੱਤ ਮੇਰੀ?
ਐਕਟਿੰਗ।
ਕੀ?
ਐਕਟਿੰਗ।
ਐਕਟਿੰਗ, ਐਕਟਿੰਗ। ਇਹ ਮੇਰੀ ਐਕਟਿੰਗ ਕਰ ਰਿਹਾ ਜੀ।
ਇਹ ਮੇਰੀ ਐਕਟਿੰਗ ਕਰਦੇ ਆ ਜੀ।
ਇਹ ਮੇਰੀ ਐਕਟਿੰਗ ਕਰ ਰਿਹਾ, ਦੇਖੋ।
ਇਹ ਦੇਖੋ, ਇਹ ਐਕਟਿੰਗ ਕਰਦੇ।
ਇਹ ਨਹਾਉਂਦਾ ਨਹੀਂ ਹੈਗਾ, ਗੰਦਾ ਬੱਚਾ।
ਨਾ, ਨਾ, ਨਾ।
ਨਹਾਉਂਦਾ ਏ, ਪਰ ਹੁਣ ਇਹ ਰਾਤ ਨੂੰ ਨਹਾ ਕੇ ਸੋ ਜਾਂਦੇ। ਹੁਣ ਮੈਂ ਇਹਨਾਂ ਨੂੰ ਦਿਨੇ ਨਹੀਂ ਨਵਾਉਂਦੀ, ਕਿਉਂਕਿ ਦਿਨੇ ਫਿਰ ਬਿਮਾਰ ਬਹੁਤ ਹੋ ਜਾਂਦੇ ਨੇ।
ਮੈਂ ਰਾਤ ਨੂੰ ਨਹੀਂ ਨਹਾਉਂਦੀ, ਮੈਂ ਨਾ ਦਿਨੇ ਨਹਾਉਂਦੀ ਆ।
ਤੇ ਹੁਣ ਇਹ ਸਿਰ ਨਹਾਊਗਾ, ਕਿਉਂਕਿ ਸਵੇਰੇ ਜਾਣਾ ਸਕੂਲ। ਦੀਦੀ ਸਾਡੇ ਖਾ ਰਹੇ ਨੇ ਲੇਜ਼ ਔਰ ਪੀ ਰਹੇ ਨੇ ਚਾਹ।
ਹੁਣ
ਦੀਦੀ ਦਾ ਹੋਮਵਰਕ ਹੁਣ ਉਹ ਮੈਪ ਲਾ ਲਿਆ ਪੁੱਤ? ਲਾਇਆ ਨਹੀਂ ਨੇ?
ਹੁਣ ਲਾ ਲਿਆ।
ਲਾ ਲਿਆ। ਤੇ ਹਾਂਜੀ, ਅੱਜ ਦੀਦੀ ਨੇ ਥੋੜਾ ਜਿਹਾ ਕਲਿੱਪਾਂ ਪਾਉਂਗੀ ਮੈਂ, ਜ਼ਿਆਦਾ ਨਹੀਂ ਪਾਉਣੀਆਂ, ਫਿਰ ਉਹ ਵਲੌਗ 'ਚ ਥੋੜੀ ਥੋੜੀਆਂ।
ਅੱਜ ਦੀਦੀ ਨੇ ਨਾ ਕੰਮ ਕੀਤਾ ਏ।
ਮੰਮਾ, ਨਹੀਂ ਕੁਝ।
ਸਾਰਾ ਬੋਲਦੀ ਦਾ ਐਡੇ ਐਡੇ ਬਣਾਏ ਹੋਏ ਨੇ ਤਾਂ ਆਪਾਂ 5-5, 6-6 ਮਿੰਟਾਂ ਦੀ ਵੀਡੀਓ ਬੋਲ ਬੋਲ ਬਣਾਈ ਹੋਈਆਂ, ਉਹ ਨਹੀਂ ਮੈਂ ਪਾਉਣੀਆਂ ਹੈਗੀਆਂ ਇੰਨੀਆਂ। ਬਸ ਮੈਂ ਕੰਮ ਕਰਦੀ
ਅੱਜ ਦੀਦੀ ਨੇ ਕੰਮ ਕੀਤਾ।
ਦੀਦੀ ਨੇ ਅੱਜ ਦੀਦੀ
ਕਹਿਣਗੇ।
ਅੱਜ ਮੇਰਾ ਵਲੌਗ ਪਾ ਦੋ।
ਅੱਜ ਦੀਦੀ ਨੇ ਕੀਤਾ ਕੰਮ, ਦੀਦੀ ਨੇ ਆਪਣਾ ਝਾੜੂ ਪੋਚਾ ਲਾਇਆ। ਮੇਰੇ ਬਾਅਦ ਵਿੱਚ ਮੈਂ ਲਾ ਕੇ ਜਾਣਾ ਸੀਗਾ, ਕਿਉਂਕਿ ਮੈਂ ਸਾਰੇ ਕੰਮ ਨਿਬੇੜਤੇ ਸੀਗੇ, ਰੋਟੀ ਰੂਟੀ ਬਣਾ ਕੇ ਇਹਨਾਂ ਨੂੰ ਖਵਾ ਲਈ ਸੀਗੀ। ਤੇ ਫਿਰ ਇਹ ਕਹਿੰਦੀ, ਪੁੱਤ ਜਾ ਕੇ ਜਾ, ਪਾਣੀ ਭਰ ਕੇ ਉੱਧਰ ਛੇਤੀ ਕਰ ਬਾਥਰੂਮ 'ਚ ਲਿਆ, ਮੈਂ ਗੇਟ ਭੇੜਦਾ ਨਹੀਂ, ਹਵਾ ਆਊਗੀ ਠੰਡੀ ਠੰਡੀ। ਤੇ ਉਹ ਕਰ ਲਈ ਆ ਵੀ। ਫਿਰ ਕੀ ਕਹਿਣ ਲੱਗੀ ਸੀ ਮੈਂ? ਤਾਂ ਕਰਕੇ ਸਹਿਜ ਕਹਿੰਦੀ, ਮੰਮਾ ਤੁਸੀਂ ਰਹਿਣ ਦਿਓ ਵੀ ਮੈਂ ਲਾਉਂਗੀ, ਕਿਉਂਕਿ ਜੀ ਮੈਨੂੰ ਟੇਕ ਨਹੀਂ ਆਉਂਦੀ ਜਦ ਤੱਕ ਮੈਂ ਕੰਮ ਨਾ ਨਾ ਆਪਣੇ ਨਿਬੇੜ ਕੇ ਜਾਵਾਂ। ਆ ਕੇ ਫਿਰ ਮੈਂ ਬਿਮਾਰਾਂ ਵਾਂਗੂ ਹੋ ਜਾਂਦੀ ਹਾਂ। ਹੁਣ ਵੀ ਮੈਨੂੰ ਆਏਂ ਹੋਇਆ ਪਿਆ ਮੈਂ ਕੀ ਕੰਮ ਕਰਾਂ, ਹਨਾ, ਕਿਉਂਕਿ ਸਹਿਜ ਨੇ ਚੱਲ ਕਰ ਤਾਂ ਦਿੱਤਾ, ਪਰ ਮੈਨੂੰ ਨਿਸ਼ਾ ਜਿਹੀ ਨਹੀਂ ਆਉਂਦੀ ਜਦ ਤੱਕ ਮੈਂ ਆਪ ਨਾ ਕਰਾਂ। ਚੱਲ ਜਿਵੇਂ ਵੀ ਕੀਤਾ ਵਿਚਾਰੀ ਨੇ ਕਰਤਾ, ਠੰਡ ਦੇ ਵਿੱਚ ਵਿਚਾਰੀ ਨੇ ਝਾੜੂ ਪੋਚਾ ਲਾਇਆ। ਤੇ ਮੈਂ ਵੀ ਜੀ ਪੀਂਦੀ ਹਾਂ ਚਾਹ, ਜੋ ਤੁਸੀਂ ਵੀ ਪੀ ਲਓ ਚਾਹ। ਕੱਲ੍ਹ ਵੀ ਸਾਡਾ ਵਲੌਗ ਸ਼ੁਰੂਆਤ ਚਾਹ ਤੋਂ ਹੀ ਹੋਈ ਸੀਗੀ। ਤੇ ਬਾਹਰ ਹੋ ਗਿਆ ਹਨੇਰਾ। ਅੱਜ ਅਸੀਂ ਖਾਵਾਂਗੇ ਚੀਜ਼ੀਆਂ ਚੀਜ਼ੀਆਂ ਅੱਜ ਸਹਿਜ ਦੇ ਪਾਪਾ। ਹਾਂ।
ਅੱਜ ਹੋ ਗਈ ਪਾਰਟੀ।
ਤੈਨੂੰ ਪਤਾ ਤਾਂ ਹੈਗਾ, ਪਾਪਾ ਘਰੇ ਆਉਣ ਤਾਂ ਚੀਜ਼ੀਆਂ ਨਾ ਲੈ ਕੇ ਆਉਣ। ਹਾਂ ਪੁੱਤ। ਕੀ ਚਾਹ? ਕੀ ਚਾਕਲੇਟ? ਮੈਂ ਭੁੱਲ ਗਈ। ਚੱਲ ਮੈਂ ਉਧਰ ਕਰੀ ਪੁੱਤ।
ਆਉਣਗੇ। ਪਾਪਾ ਦੇਖਣ ਨਹੀਂ ਆਉਣਗੇ।
ਕਿੱਥੇ ਆ ਪਾਪਾ? ਸੱਚ ਸਹਿਜ, ਕੀ ਕਹਿੰਦੇ ਪਾਪਾ?
ਪਾਪਾ ਕਹਿੰਦੇ ਹਜੇ ਤਾਂ ਮੈਂ ਪਤਾ ਨਹੀਂ ਕਿੱਥੇ ਆ, ਉੱਥੇ ਜਾਮ ਬਹੁਤ ਲੱਗਿਆ।
ਇੱਕ ਤਾਂ ਜੀ ਖੰਨੇ ਅੱਜ ਜਾਮ ਲੱਗ ਗਿਆ, ਜਾਮ, ਕਿਉਂਕਿ ਅੱਜ ਨਾ ਤੁਸੀਂ ਵੀਡੀਓਜ਼ ਵੀ ਦੇਖੀਆਂ ਹੋਣਗੀਆਂ, ਮਤਲਬ ਕਿ ਮੈਂ ਥੋੜੀ ਜਿਹੀ ਵੀਡੀਓ ਦੇਖੂੰਗੀ, ਲਾ ਵੀ ਦਊਂਗੀ, ਪਰ ਸ਼ਾਇਦ ਹਨਾ ਮੇਰੇ ਕੋਲ ਉਵੇਂ ਦੀ ਵੀਡੀਓ ਨਾ ਹੋਵੇ ਲਾਉਣ ਵਾਸਤੇ। ਬਾਕੀ ਦੇਖੂੰਗੀ ਜੀ। ਸਾਡੇ ਖੰਨੇ ਨਾ ਨਿਊਜ਼ ਵੀ ਆ ਰਹੀ ਆ, ਖੰਨੇ ਟੈਂਕਰ ਨੂੰ, ਆਇਲ ਵਾਲੇ ਨੂੰ, ਪੈਟਰੋਲ ਵਾਲੇ ਨੂੰ, ਸ਼ਾਇਦ ਡੀਜ਼ਲ ਪੈਟਰੋਲ ਵਾਲੇ ਨੂੰ ਨਾ ਅੱਗ ਲੱਗ ਗਈ।
ਪਲਟ ਗਿਆ ਸੀ ਉਹ।
ਪਹਿਲਾਂ ਪਲਟਿਆ, ਫਿਰ ਪਲਟੇ ਤੋਂ ਬਾਅਦ ਉਹਨੂੰ ਜਦੇ ਅੱਗ ਲੱਗ ਗਈ।
ਕਹਿੰਦੇ ਬਲਾਸਟ ਬਹੁਤ ਹੋਇਆ ਠਾ।
ਹਾਂ, ਮੈਂ ਵੀਡੀਓਜ਼ ਨਹੀਂ ਦੇਖੀ। ਤੇ
ਅੱਜ ਦੇਖ ਕੇ
ਚੰਗੀ ਤਰ੍ਹਾਂ ਨਹਾ ਲਈ। ਇਹ ਆਪੇ ਨਹਾ ਲੈਂਦਾ, ਪਤਾ ਨਹੀਂ ਹੁਣ ਮੇਰੇ ਤੋਂ ਨਹੀਂ ਨਹਾਉਂਦਾ। ਲੈ ਆਇਲ ਲੈ ਜਾ। ਬਣਾਈ ਚੱਲ। ਹਾਂ।
ਸਵੇਰੇ ਲਾਓ।
ਨਾ, ਫੜ ਫੜ।
ਕਹਿੰਦੇ ਸਵੇਰੇ ਹੀ ਨਾ, ਸਵੇਰੇ ਟਾਈਮ ਕਿੱਥੇ?
ਸਵੇਰੇ ਨਹੀਂ ਪੁੱਤ ਟਾਈਮ ਹੋਣਾ, ਸਵੇਰੇ ਤੋਂ।
ਸਵੇਰੇ ਨਹਾਊਗਾ ਨਹੀਂ।
ਨਾ ਤਾਂ ਫੜ, ਆ ਫੜ, ਆ ਫੜ। ਤੂੰ ਤਾਂ ਨਹਾ ਲਈ ਸਹਿਜ? ਨਹੀਂ ਨਹੀਂ।
ਨਹਾ ਲਈ।
ਨਹਾ ਲਈ।
ਮੰਮਾ। ਤਾਂ ਫਿਰ ਨਾ।
ਪਾਗਲ ਹੈ ਤੂੰ। ਰਾਤ ਨੂੰ ਪੀ ਲਈ ਜਦ ਪਾਪਾ ਮੋਮੋਸ ਲੈ ਜਾਣਗੇ।
ਓਏ ਨਹੀਂ।
ਨਹੀਂ, ਮੈਨੂੰ ਨਾ ਬੁਲਾਈ।
ਰਾਤ ਨੂੰ ਨਹੀਂ ਮਿਲਣਾ।
ਮੈਂ ਰਾਤ ਨੂੰ ਨਹੀਂ ਤੈਨੂੰ ਦੇਣਾ। ਹੁਣ ਦੇਖ ਲੈ।
ਫਿਰ ਨਾ ਤੋਂ ਬਾਅਦ।
ਫਿਰ ਨਹਾਏ ਤੋਂ ਬਾਅਦ ਤਾਂ ਨਹਾ ਕੇ ਫਟਾਫਟ ਆ ਜਾ, ਗਰਮ ਗਰਮ ਤੈਨੂੰ ਚਾਹ ਦੇਣੀ ਆ ਫਿਰ ਮੈਂ। ਰਜਾਈ 'ਚ ਬੈਠ ਕੇ ਚਾਹ ਪੀ। ਸਾਨੂੰ ਮੰਮੀ ਨਹਾਉਂਦੀ ਹੁੰਦੀ ਸੀ ਨਹਾਏ ਤੋਂ ਬਾਅਦ ਜਦੇ ਗਰਮ ਗਰਮ ਚਾਹ ਰਾਤ ਨੂੰ। ਮੰਮੀ ਰਾਤ ਨੂੰ ਨਲਾ ਕੇ ਪਾ ਦਿੰਦੀ ਸਾਨੂੰ ਅੰਦਰੇ।
ਹਮਾਰੀ ਸਵੀਟ ਸਵੀਟ ਨਾਨੀ।
ਤੇ ਗਰਮ ਗਰਮ ਚਾਹ ਦੇ ਦਿੰਦੀ ਸੀ ਉੱਪਰੋਂ, ਦੇਖ ਲਾ।
ਦੇਖੋ ਮੇਰੇ ਮੰਮਾ ਨੂੰ ਠੰਡ ਚ ਨਹਾ ਦੇ ਹਮ।
ਦੇਖੋ ਜੀ, ਮੇਰੇ ਨੇਲ ਵੱਧ ਗਏ, ਬਸ ਇਹ ਤੋਂ ਜ਼ਿਆਦਾ ਨਹੀਂ ਹੋਣੇ ਹੈਗੇ, ਤੇ ਤਾਂ ਕਰਕੇ ਮੈਂ ਨੇਲ ਪੇਂਟ ਵੀ ਲਾਈ ਹੋਈ ਆ। ਬਸ ਇਹ ਤੋਂ ਬਾਅਦ ਤਾਂ ਇਹ ਟੁੱਟਣੇ ਸ਼ੁਰੂ ਹੋ ਜਾਣੇ ਆ। ਤੇ ਦੇਖੂੰਗੀ ਜੀ, ਮੈਂ ਵੀ ਕਰਾ ਲੈਣੇ ਆ ਛੇਤੀ ਛੇਤੀ, ਮੈਂ ਥੋੜੇ ਜਿਹੇ ਕਰਾਉਂਗੀ ਮੈਂ ਜੇ ਸਾਨੂੰ, ਪਰ ਮੈਰਿਜ ਤੇ ਜਾਣਾ ਤਾਂ ਮੁਸ਼ਕਲ ਆ, ਪਰ ਜੇ ਹੋਇਆ ਵੀ ਪਰਮਾਤਮਾ ਵੱਲੋਂ ਐਗਜ਼ਾਮ ਅੱਗੇ ਪਿੱਛੇ ਹੋ ਗਏ ਹਨਾ, ਫੇਰ ਦੇਖਾਂਗੇ, ਫਿਰ ਮੈਰਿਜ ਤੇ ਕਰਵਾਉਂਗੀ।
ਸਿੰਪਲ ਵੀ ਤਾਂ ਕਰੋਗੇ।
ਚਲੋ ਜੀ, ਹੁਣ ਮੈਂ ਫੇਰ ਤੁਹਾਡੇ ਨਾਲ ਵਲੌਗ ਆਪਾਂ ਹੋਰ ਫਿਰ ਬਣਾਵਾਂਗੇ। ਤੇ ਹੁਣ ਮੈਂ ਜੀ ਕਰਦੀ ਹਾਂ ਇੱਥੇ ਹੀ। ਤੁਸੀਂ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਮੈਂ ਚਾਹ ਪੀ ਲਵਾਂ ਤੇ ਚਾਹ ਪੀ ਕੇ ਤੁਹਾਨੂੰ ਫੇਰ ਮਿਲਾਂਗੇ ਆਪਾਂ। ਜੀ ਫਰੈਂਡਸ, ਜੇ ਕਿਸੇ ਨੇ ਨਾ ਆਪਣਾ ਸ਼ਾਰਟਸ ਆਪਣੀ ਲੈਣੀ ਹੋਈ ਨਾ, ਆਪਣਾ ਕੀ ਕਹਿੰਦੇ ਹੁੰਦੇ ਨੇ, ਟੀ-ਸ਼ਰਟ ਹਨਾ,
ਤਾਂ ਮੈਨੂੰ ਆਰਡਰ ਮਾਰ ਦਿਓ।
ਤੇ ਸਹਿਜ ਨੂੰ ਜ਼ਰੂਰ ਆਰਡਰ ਕਰ ਦਿਓ ਵੀ ਸਹਿਜ ਤੁਹਾਨੂੰ ਬਣਾ ਕੇ ਦਊਗੀ ਇਹ ਆ।
New branded plastic bag shirt, shorts.
T-shirt. ਲਓ ਜੀ ਦੇਖੋ, ਇਹ ਨਾ ਕਾਹਦੀ ਬਣਾਈ ਆ?
ਪਲਾਸਟਿਕ ਬੈਗ ਦੀ, ਮਤਲਬ।
ਪੋਲੀਥੀਨ ਦੀ, ਲਿਫਾਫੇ ਦੀ ਬਣਾਈ ਆ ਸਹਿਜ ਨੇ। ਦੇਖੋ ਜੀ, ਹੁਣ ਇਹਨੂੰ ਇਹੋ ਹੀ ਕੱਪੜੇ ਪਵਾਇਆ ਕਰਨੇ ਆਪਾਂ ਨੂੰ, ਨਾਲੇ ਸਸਤੇ ਪਿਆ ਕਰਨਗੇ, ਆਪਣੇ ਘਰੇ ਬਣਾਇਆ ਕਰੂਗੀ। ਔਰ ਜਿਨ੍ਹਾਂ ਨੇ ਚਾਹੀਦੇ ਆ ਤਾਂ ਇੱਕ ਵਾਰ ਕਨੈਕਟ ਜ਼ਰੂਰ।
ਹਾਂਜੀ।
ਕਰਿਓ।
00000 ਨੰਬਰ ਤੇ।
ਸਹਿਜ ਨੂੰ ਜ਼ਰੂਰ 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 ਤੁਹਾਨੂੰ ਬਣਾ ਕੇ ਜ਼ਰੂਰ ਦਊਂਗੀ, ਜਿਹਨੇ ਜਿਹਨਾਂ ਨੂੰ ਪਸੰਦ ਆਈ। ਹੁਣ ਸਹਿਜ ਦੇ ਤਾਂ ਆਹੀ ਕੱਪੜੇ ਪਵਾਇਆ ਕਰਨੇ ਆ, ਕਿਉਂਕਿ ਅਸੀਂ ਖਰਚਾ ਸਾਡਾ ਘੱਟ ਜੂਗਾ ਸਹਿਜ ਦੇ ਕੱਪੜਿਆਂ ਦਾ।
ਗਾਇਜ਼, ਆਪਣਾ ਸਾਈਜ਼ ਦੱਸ ਦਿਆ ਕਰੋ ਵੀ ਕਿੰਨਾ ਹੈ, ਉਨੇ ਸਾਈਜ਼ ਦਾ ਮੈਂ ਪੋਲੀਥੀਨ ਲੈ ਕੇ ਬਣਾ ਦਿਆ ਕਰੂੰਗੀ। ਗਾਇਜ਼, ਬਹੁਤ ਈਜ਼ੀ ਹੈ ਜੇ, ਬਾਕੀ ਜੇ ਤੁਸੀਂ ਸਿੱਖਣਾ, ਤੁਸੀਂ ਸਿੱਖ ਸਕਦੇ ਹੋ।
ਸਹਿਜ ਦੇ ਨਵੇਂ ਕੱਪੜੇ।
ਦੇਖ ਲਓ, ਕੁਛ ਨਹੀਂ ਕਿਹਾ ਹੈਗਾ।
ये मेरा पति है, ये मेरे पति है, इसको रात को भी टेक नहीं है, गाड़ी साफ करे बिना इसे नींद नहीं आती। ये गाड़ी धोकर सब कुछ करवा कर लेकर आए हैं, पर फिर भी जब तक आप नहीं करेंगे इनको चैन चैन नहीं मिलता।
सबर नहीं,
ये मेरा पति है, बस सारा दिन यही काम करता रहता है। इसे ये नहीं कि अपनी वाइफ को कहीं घुमा कर लेकर आए पहाड़ों में।
ਜ਼ਹਿਰ ਖਾਣ ਨੂੰ ਪੈਸੇ ਨਹੀਂ ਹੈਗੇ, ਜਵਾਕਾਂ ਦੀ ਫੀਸਾਂ ਭਰਨ ਨੂੰ ਪੈਸੇ ਨਹੀਂ, ਪਹਾੜ ਜਾਣ।
पहाड़ों में अपनी पत्नी को घुमाने के लिए।
शिमले ले जाओ।
ਸ਼ਿਮਲੇ ਦਾ
ਨਹੀਂ, ਸ਼ਿਮਲੇ ਨਹੀਂ, ਕਸ਼ਮੀਰ।
ਨਹੀਂ, ਪਾਪਾ ਨੇ ਕਹਿਣਾ ਸ਼ਿਮਲੇ ਕੀ ਆ, ਉੱਥੇ ਤਾਂ ਕੁਛ ਨਹੀਂ ਹੈਗਾ। ਇਹ ਤਾਂ ਜਿੱਥੇ ਨਾਲ ਜਿਹੜੀ ਜਿਹੜੀ ਚੀਜ਼ ਮਰਜ਼ੀ ਕਹਿ ਦੋ ਜੀ, ਅਸੀਂ ਜਿਹੜੀ ਚੀਜ਼ ਮਰਜ਼ੀ ਕਹਿ ਦਈਏ ਵੀ ਅਸੀਂ ਫਲਾਣੀ ਜਗ੍ਹਾ ਜਾਣਾ, ਕਹਿੰਦੇ ਨੇ ਉੱਥੇ ਕੀ ਆ, ਉਹ ਕਿਤੇ ਘੁੰਮਣ ਵਾਲੀ ਜਗ੍ਹਾ?
ਕਸ਼ਮੀਰ ਕੀ ਉਹ?
ਦੱਸੋ ਬਈ, ਤੁਸੀਂ ਕਮੈਂਟ ਕਰਕੇ ਦੱਸਿਓ।
ਉਹ ਕਮੈਂਟ ਕਰਕੇ ਦੱਸੋ, ਦੋ ਨੰਬਰ ਵਾਲਿਆਂ ਦੇ ਕੰਮ ਨੇ, ਜਿਹੜਾ ਗਰੀਬ ਬੰਦਾ ਦਿਹਾੜੀ ਕਰਦਾ ਉਹਦੇ ਲਈ ਨਹੀਂ ਹੈਗੇ।
ਸਾਨੂੰ ਜ਼ਿਆਦਾ ਕਹਿੰਦੇ ਨੇ ਉੱਥੇ ਕੀ ਆ, ਸ਼ਿਮਲੇ ਕੀ ਆ। ਚੱਲ ਸ਼ਿਮਲੇ ਤਾਂ ਮੰਨ ਲਿਓ, ਸ਼ਿਮਲੇ ਹੈ ਨਹੀਂ ਸਹਿਜ ਕੁਛ। ਪਰ ਪਰ ਜੰਨਤ ਆ ਜਿਹੜੀ ਜੰਨਤ, ਹਾਂ, ਜੰਨਤ ਆ ਜਿਹੜੀ ਜੀ,
ਉੱਥੇ ਤਾਂ ਮਾੜੀ ਜਿਹੀ ਜਗ੍ਹਾ ਪਾਪਾ।
ਜਾਓ ਲਿਆ ਕਰਾਂ।
ਉਹ ਜੰਨਤ ਹੈਗੀ ਆ। ਆ ਦੇਖੋ ਜੀ, ਆ ਸਾਡਾ ਸਿੱਧੂ ਮੂਸੇ ਵਾਲਾ। ਤੇ ਸਾਨੂੰ ਜੰਨਤ ਚ ਘੁਮਾ ਕੇ ਲੈ ਕੇ ਆਉਣ। ਜੰਨਤ ਹੈਗੀ ਆ ਸ਼ਿਮਲੇ ਥੋੜੀ।
ਸ਼ਿਮਲੇ। ਹੋਰ ਕਿੱਥੇ ਆ?
ਕਸ਼ਮੀਰ, ਕਸ਼ਮੀਰ ਚ।
ਹਾਂ, ਕਸ਼ਮੀਰ।
ਕੁੱਲੂ ਮਨਾਲੀ ਤੋਂ ਜ਼ਿਆਦਾ ਹੈ। ਕਸ਼ਮੀਰ ਚ। ये देखो, ये ਮੈਂ ਨਹੀਂ ਹੈਗੀ। ਇਹ ਕੌਣ? ये है।
ये आप हो और ये पापा है।
बुरा मत सुनो, बुरा मत देखो, बुरा मत बोलो।
और आराम से रहो।
हाँ, बुरा मत सोचो, आराम से ਨਹੀਂ ਹੈਗਾ ਪੁੱਤ। Give respect, take respect.
ਕੌਣ? ਕਿੱਥੇ? ਹੋਰ?
ਅੱਜ ਤਾਂ ਪਾਪਾ ਨਵੇਂ ਕੱਪੜੇ ਪਾਪਾ ਪਾ ਕੇ ਮੱਛਰੇ ਫਿਰਦੇ ਨੇ, ਮੱਛਰੇ। ਮੱਛਰੇ ਫਿਰਦੇ ਆ ਤੇ ਨਵੇਂ ਕੱਪੜੇ ਪਾ ਕੇ।
ਚੱਲ ਆਪ ਕਰਾਂ ਮਲਾ ਮੈਂ।
ਦੇਖੀ, ਆ ਜਾਓ, ਪਹਿਲਾਂ ਖਾਈਏ ਪੀਏ।
ਪਾਪਾ, ਲਾਈਟ ਹੈ ਨਾ।
ਚਲੋ ਆ ਜਾਓ।
ਲੈ ਜਾ।
ਚਾਰਜਰ ਟੁੱਟ ਗਿਆ।
ਪਾਪਾ।
ਪਹਿਲਾਂ ਕੀ ਕਹਿੰਦਾ ਮਾਮਾ?
ਹੁਣ ਬੋਲੋ, ਹੁਣ ਬੋਲੋ।
ਅਭਿਜੋਤ।
ਹੁਣ ਬੋਲੋ।
ਅਭਿਜੋਤ।
ਕੀ ਬੋਲ ਕੇ ਹਟੇ? ਹੁਣ ਬੋਲੋ।
ਟੁੱਟੇ ਥਾਲੀ।
ਹਾਂ।
ਟੁੱਟੇ ਥਾਲੀ ਬੋਲ ਕੇ ਹਟੀ ਆ ਵੀ ਟੁੱਟੇ ਥਾਲੀ ਨੂੰ ਘੰਟਾ ਹੋ ਗਿਆ ਕਹਿੰਦੇ ਵੀਡੀਓ ਬਣਾ।
ਮੇਰਾ ਮੈਪ ਨਹੀਂ ਲੈ ਕੇ ਆਏ ਪਾਪਾ, ਦੇ ਦੋ। ਕਹਾਂ ਤੋਂ ਆਏ? ਨਹੀਂ ਹੈਗਾ।
ਵਿੱਚ ਉਹਦੇ।
ਲੈ ਕੇ ਆਇਆ ਪਾਪਾ ਮੈਪ।
ਵਿੱਚ ਉਹਦੇ ਦੇਖ ਧਿਆਨ ਨਾਲ।
ਓ ਮਾਈ ਗੌਡ, ਹਾਏ ਹਾਏ, ਮਿੱਠੀ ਦੇ ਵਿੱਚ ਉਹ ਦੂਜੀ ਪੈ ਗਈ।
ਦੇਖੋ ਕਾਂਡ ਕਰ ਦਿਆ ਮੰਮਾ ਨੇ, ਕਾਂਡ ਕਰ ਦਿਆ।
ਆਹ ਕਰ ਲਈ ਉਹਦੇ ਵਾਲੀ।
South America.
ਉਹ ਲੈ ਕੇ ਆ ਸਹਿਜ। ਇੱਕ
ਮੈਂ ਨਹੀਂ ਕੁਛ ਲੈ ਕੇ ਆਉਣਾ, ਇੱਕੋ ਲੈ ਕੇ ਲਓ ਜੀ।
ਆਇਆ। ਲੈ ਕੇ ਆਈ ਪੁੱਤ ਚੱਕ ਕੇ। ਇੱਥੇ ਸਹਿਜ ਦੇ ਪਾਪਾ ਲੈ ਕੇ ਆਏ ਸੀਗੇ ਮੋਮੋਸ, ਗਰਮ ਗਰਮ ਮੋਮੋਸ ਅਤੇ ਗਰਮ ਗਰਮ ਸਪਰਿੰਗ ਰੋਲ। ਆਜੋ ਜੀ, ਤੁਸੀਂ ਵੀ ਖਾ ਲਓ। ਸਪਰਿੰਗ ਰੋਲ ਖਾਂਦਾ ਹੁੰਦਾ ਅਭਿਜੋਤ, ਇਹਨੂੰ ਮੋਮੋਸ ਘੱਟ ਪਸੰਦ ਨੇ। ਸਹਿਜ ਮਤਲਬ ਕਿ ਮੋਮੋਸ ਖਾਂਦੀ ਆ, ਇਹਨੂੰ ਸਪਰਿੰਗ ਰੋਲ ਬਿਲਕੁਲ ਵੀ ਪਸੰਦ ਨਹੀਂ ਹੈਗੇ, ਬਹੁਤ ਘੱਟ ਖਾਂਦੀ ਆ। ਮੋਮੋਸ ਦੀ ਤਾਂ ਇੰਨੀ ਕੁ ਇਹ ਲਵਰ ਆ। ਦੇਖੋ ਜੀ, ਇੱਕ ਗੋਲ ਗੱਪੇ, ਗੋਲ ਗੱਪੇ ਇੰਨੇ ਸਪਾਈਸੀ ਪਾਣੀ ਵਾਲੇ ਗੋਲ ਗੱਪੇ ਖਾਂਦੇ ਨੇ ਨਾ ਇਹ। ਆਹ ਦੇਖੋ, ਜਾਣ ਜਾਣ ਕੇ ਖਾ ਕੇ ਦਿਖਾਉਂਦੀ ਆ। ਕਹਿੰਦੀ ਮੇਰੇ ਤਾਂ ਫੇਵਰੇਟ ਆ, ਮੈਂ ਤਾਂ ਇਹੀ ਖਾਣੇ ਆ, ਤੁਸੀਂ ਨਾ ਖਾਓ। ਕਹਿੰਦੀ ਇਹ ਮੇਰੇ ਮੇਰੇ ਆ ਬਸ। ਅਤੇ ਤਾਂ ਕਰਕੇ ਇਹਦੇ ਪਾਪਾ ਲੈ ਕੇ ਆਏ ਸੀਗੇ, ਸਾਡੇ ਫੇਵਰੇਟ ਨੇ। ਜਦੋਂ ਇਹਦੇ ਪਾਪਾ ਆਉਂਦੇ ਹੁੰਦੇ ਨੇ, ਫਿਰ ਅਸੀਂ ਲਿਆਉਂਦੇ ਹੁੰਦੇ ਹਾਂ ਜੀ। ਅਤੇ ਇੱਥੇ ਬਸ ਫਿਰ ਆਪਣਾ ਹੋ ਗਿਆ ਸੀਗਾ ਟਾਈਮ, ਖਾ ਪੀ ਕੇ ਆਪਾਂ ਹੋ ਗਏ ਸੀਗੇ ਫ੍ਰੀ। ਅਤੇ ਮੈਂ ਲੱਗ ਗਈ ਸੀਗੀ ਦੁੱਧ ਗਰਮ ਕਰਨ। ਅੱਜ ਸਹਿਜ ਦੇ ਪਾਪਾ ਦੁੱਧ ਮੈਂ ਘੱਟ ਮੰਗਾਇਆ ਸੀ, 2 ਕਿੱਲੋ ਮੰਗਾਇਆ ਸੀ, ਕਿਉਂਕਿ ਪਿਆ ਸੀਗਾ ਦੁੱਧ। ਕਿਉਂਕਿ ਫਿਰ ਹੁਣ ਆਏ ਆ, ਸਹਿਜ ਦੇ ਪਾਪਾ ਨੇ ਹਜੇ ਘਰੇ ਆ ਜਿਆ ਕਰਨਾ, ਹਜੇ ਮਤਲਬ ਕਿ ਕੰਮ ਦਾ ਹਜੇ ਉਹ ਨਹੀਂ ਹੋਇਆ ਹੈਗਾ, ਚੱਲਿਆ ਨਹੀਂ ਹੈਗਾ, ਤਾਂ ਕਰਕੇ ਫਿਰ ਡੇਲੀ ਦੀ ਡੇਲੀ ਲਿਆਇਆ ਕਰਨਗੇ। ਅਤੇ ਵੈਸੇ ਤਾਂ ਨਹੀਂ, ਮੈਂ ਇਕੱਠੇ ਹੀ ਮੰਗਾ ਕੇ ਰੱਖ ਲੈਂਦੀ ਹੁੰਦੀ ਹਾਂ। ਇੱਥੋਂ ਮੇਰੇ ਤੋਂ ਥੋੜ੍ਹਾ ਜਿਹਾ ਡੁੱਲ ਗਿਆ ਸੀਗਾ। ਅਤੇ ਬਸ ਜੀ, ਇੱਥੇ ਫਿਰ ਆਪਾਂ ਹੁਣ ਦੁੱਧ ਗਰਮ ਕਰਕੇ ਗਰਮ ਕਰਨਾ ਰੱਖਤਾ ਸੀਗਾ ਅਤੇ ਨਾਲ ਹੁੰਦੇ ਹੀ ਆਪਾਂ ਚੱਕ ਦੇਣੇ ਆ ਭਾਂਡੇ। ਭਾਂਡੇ ਮੇਰੇ ਚਾਹ ਵਾਲੇ ਵੀ ਸੀਗੇ ਵਿੱਚ ਵਿੱਚ, ਜਿਹੜਾ ਹੁਣ ਅਸੀਂ ਖਾਧਾ ਪੀਤਾ ਸੀਗਾ, ਮੈਂ ਕਿਹਾ ਚਲੋ ਸਾਰੇ ਇਕੱਠੇ ਹੀ ਉਹ ਕਰ ਦਿੰਦੇ ਹਾਂ। ਹਾਂਜੀ, ਜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ ਔਰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਆ ਕਰੋ ਪਲੀਜ਼। ਤੁਸੀਂ ਪਿਆਰ ਬਹੁਤ ਘੱਟ ਦੇਣ ਲੱਗ ਗਏ, ਕਮੈਂਟ ਤੱਕ ਬਿਲਕੁਲ ਵੀ ਨਹੀਂ ਕਰਦਾ ਹੈਗਾ ਕੋਈ। ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਵੀ ਕਰ ਦਿਆ ਕਰੋ, ਹੈ ਨਾ। ਜਿਹੜੇ ਕਰਦੇ ਆ ਜੀ, ਉਹਨਾਂ ਦਾ ਦਿਲੋਂ ਧੰਨਵਾਦ ਆ, ਬਸ ਉਹੀ ਥੋੜ੍ਹੇ ਜਿਹੇ ਜਾਣੇ ਕਰਦੇ ਨੇ। ਨਿਊ ਤਾਂ ਦੇਖ ਕੇ ਕੋਈ ਵੀ ਕਮੈਂਟ ਨਹੀਂ ਕਰਦਾ ਜੀ, ਉਹਦੇ ਨਾ ਤਾਂ ਕੋਈ ਪੈਸਾ ਲੱਗਦਾ ਏ। ਜਦੋਂ ਤੁਸੀਂ ਵਲੋਗ ਦੇਖਦੇ ਹੋ ਤਾਂ ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਫਿਰ ਮੈਨੂੰ ਵੀ ਇਹ ਲੱਗਦਾ ਹੁੰਦਾ ਵੀ ਹਾਂ, ਮੇਰੇ ਵਲੋਗ ਵਧੀਆ ਬਣ ਰਹੇ ਆ ਜਾਂ ਨਹੀਂ, ਹੈ ਨਾ, ਪਤਾ ਲੱਗ ਜਾਂਦਾ। ਪਲੀਜ਼ ਤੁਸੀਂ ਕਮੈਂਟ ਕਰ ਦਿਆ ਕਰੋ। ਇੱਥੇ ਮੈਂ ਹੁਣ ਬਸ ਜੀ ਦੁੱਧ ਰੱਖਤਾ ਸੀ ਗਰਮ, ਬੱਚਿਆਂ ਨੂੰ ਅਤੇ ਸਹਿਜ ਦੇ ਪਾਪਾ ਨੂੰ ਦੁੱਧ ਦੇ ਕੇ, ਚਲੋ ਜੀ ਫਿਰ ਆਪਾਂ ਹੋ ਜਾਂਗੇ ਆਪਣਾ ਵਿਹਲੇ ਅਤੇ ਆਪਣੇ ਕੰਮ ਕਾਰ ਸਾਰੇ ਨਿਬੜ ਜਾਣਗੇ। ਅਤੇ ਕਿਚਨ ਵਗੈਰਾ ਕਲੀਨ ਕਰਕੇ ਆਪਾਂ ਫਿਰ ਫ੍ਰੀ ਹੋ ਕੇ ਬਸ ਜੀ ਆਪਣਾ ਉਹ ਹੋ ਜਾਂਗੇ ਵਿਹਲੇ। ਅਤੇ ਬਾਕੀ ਜੀ ਤੁਹਾਨੂੰ ਇਹੀ ਕਹਿੰਦੀ ਹਾਂ, ਜ਼ਿਆਦਾ ਤੋਂ ਜ਼ਿਆਦਾ ਪਲੀਜ਼ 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 ਤੁਹਾਡੇ ਸਪੋਰਟ ਦੀ ਮੈਨੂੰ, ਤੁਹਾਡੇ ਪਿਆਰ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਆ। ਤੁਸੀਂ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ, ਹੈ ਨਾ, ਸ਼ੇਅਰ ਵੀ ਕਰ ਦਿਆ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਵਾਚ ਕਰਿਆ ਕਰੋ, ਫੁੱਲ ਵਾਚ ਜ਼ਰੂਰ ਕਰ ਲਿਆ ਕਰੋ, ਹੈ ਨਾ, ਕਿਉਂਕਿ ਮੇਰੇ ਸਬਸਕ੍ਰਾਈਬਰ ਤਾਂ 1K complete ਹੋ ਚੁੱਕੇ ਨੇ। ਮੇਰਾ ਟਾਈਮ ਰਹਿੰਦਾ ਵਾਚ ਟਾਈਮ, ਉਹ ਪੂਰਾ ਹੋਣ 'ਚ ਕਾਫੀ ਟਾਈਮ ਪਿਆ, ਹੈ ਨਾ। ਉਹ ਸਿਰਫ ਤੁਸੀਂ ਉਹ ਕਰਵਾਉਣਾ ਹੈ। ਜੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਫੁੱਲ ਵਾਚ ਕਰੋਗੇ, ਤਾਂ ਫਿਰ ਮੇਰਾ ਬਹੁਤ ਜਲਦੀ ਹੋ ਜਾਊਗਾ।
ਬਾਕੀ।
ਬਾਕੀ ਜੀ ਹੁਣ ਇਹ ਵਲੋਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ, ਕਿਉਂਕਿ ਮੇਰੇ ਭਾਂਡੇ ਧੋ ਹੋ ਗਏ, ਕਿਚਨ ਵਗੈਰਾ ਹੁਣ ਆਪਾਂ ਨੇ ਕਰ ਦੇਣੀ ਇਸ ਤੋਂ ਬਾਅਦ ਕਲੀਨ। ਅਤੇ ਬਾਕੀ ਜੀ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕਮੈਂਟ ਨਾਲ ਪਤਾ ਲੱਗਦਾ ਰਹਿੰਦਾ ਵੀ ਤੁਹਾਨੂੰ ਮੇਰੇ ਵਲੋਗ ਕਿੱਦਾਂ ਦੇ ਲੱਗਦੇ ਨੇ, ਕਿੱਦਾਂ ਦੇ ਨਹੀਂ। ਜੇ ਤੁਹਾਨੂੰ ਮੇਰੇ ਅੱਜ ਦਾ ਵਲੋਗ ਵਧੀਆ ਲੱਗਿਆ ਤਾਂ ਪਿਆਰਾ ਜਿਹਾ ਕਮੈਂਟ ਅਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਕੇ ਜਾਇਓ ਜੀ। ਅਤੇ ਆਪਾਂ ਹੋਰ ਵੀ ਵਧੀਆ ਵਧੀਆ ਵਲੋਗ ਬਣਾਉਂਦੇ ਰਵਾਂਗੇ, ਇੱਦਾਂ ਹੀ ਤੁਹਾਡੇ ਨਾਲ ਰੋਜ਼-ਰੋਜ਼ ਮਿਲਦੇ ਰਵਾਂਗੇ ਔਰ ਤੁਸੀਂ ਮੇਰੇ ਨਾਲ ਸਾਰੇ ਬਣੇ ਰਹੋਗੇ। ਪਲੀਜ਼ ਪਲੀਜ਼ ਰਿਕੁਐਸਟ ਆ। ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.